ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਦੀ ਅਗਵਾਈ ਵਿੱਚ ਹੜ੍ਹ ਪੀੜਤਾਂ ਦੀ ਮਦਦ ਲਈ 10 ਟਰੱਕ ਜ਼ਰੂਰੀ ਵਸਤਾਂ ਦੇ ਅਜਨਾਲਾ ਨਾਲ ਰਮਦਾਸ ਅਤੇ ਹੋਰ ਨੇੜਲੇ ਪਿੰਡਾਂ ਦੇ ਨਾਗਰਿਕਾਂ ਦੀ ਮਦਦ ਲਈ ਭੇਜੇ ਗਏ। ਇਸੇ ਤਹਿਤ ਹੀ ਜ਼ਰੂਰੀ ਵਸਤਾਂ ਕੌਂਸਲਰ ਵਿਕਾਸ ਸੋਨੀ, ਕੰਵਰ ਪ੍ਰਤਾਪ ਸਿੰਘ ਅਜਨਾਲਾ ਵੱਲੋਂ ਲੋਕਾਂ ਵਿੱਚ ਜ਼ਰੂਰੀ ਵਸਤਾਂ ਵੰਡੀਆਂ ਗਈਆਂ ਅਤੇ ਨਾਲ ਹੀ ਉਹਨਾਂ ਨੇ ਆਖਿਆ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਹ ਉਪਰਾਲੇ ਜਾਰੀ ਰਹਿਣਗੇ। ਗੱਲਬਾਤ ਕਰਦਿਆਂ ਹੋਇਆਂ ਕੌਂਸਲਰ ਵਿਕਾਸ ਸੋਨੀ ਨੇ ਆਖਿਆ ਕਿ ਇਸ ਕੁਦਰਤੀ ਆਫਤਾਂ ਵਿੱਚ ਸਾਨੂੰ ਸਾਰਿਆਂ ਨੂੰ ਹੀ ਪਾਰਟੀਬਾਜ਼ੀ ਤੋਂ ਉੱਠ ਕੇ ਲੋਕਾਂ ਦਾ ਸਾਥ ਦੇਣਾ ਚਾਹੀਦਾ ਹੈ।
ਸੋ ਅੱਜ ਅਸੀਂ ਸਵੇਰ ਦੇ ਹੀ ਸਾਡੇ ਆਪਣੇ ਬਹੁਤ ਸਤਿਕਾਰਯੋਗ ਅਜਨਾਲਾ ਸਾਹਿਬ, ਉਹਨਾਂ ਦੇ ਬੇਟੇ ਕੁੰਵਰ ਜੀ ਦੇ ਨਾਲ ਔਰ ਸਾਰੇ ਸਾਥੀਆਂ ਦੇ ਨਾਲ ਅਜਨਾਲਾ 'ਚ ਜੋ ਤਰਾਸਦੀ ਇਸ ਵੇਲੇ ਪਰਮਾਤਮਾ ਵੱਲੋਂ ਹੋਈ ਹੈ, ਅਸੀਂ ਅੱਜ ਦੇਖ ਰਹੇ ਹਾਂ, ਬਹੁਤ ਮਾੜਾ ਹਾਲ ਹੈ, ਬਹੁਤ ਮਾੜੇ ਹਾਲਾਤ ਨੇ। ਅਜਨਾਲਾ, ਰਮਦਾਸ, ਉਸ ਦੇ ਨਾਲ ਦੇ ਇਲਾਕੇ ਪਿੰਡਾਂ 'ਚ ਪੂਰੀ ਤਰ੍ਹਾਂ ਪਿੰਡ ਪਾਣੀ 'ਚ ਡੁੱਬੇ ਹੋਏ ਨੇ। ਸੋ ਇਸ ਵੇਲੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਔਰ ਕਿ ਲੋਕਾਂ ਦੀ ਮਦਦ ਕਰੀਏ ਕਿ ਲੋਕਾਂ ਨੂੰ ਮੁਸ਼ਕਲ ਹੈ। ਔਰ ਇਹ ਮੈਂ ਸਮਝਦਾ ਮਾਝੇ ਦੇ ਲੋਕ ਖਾਸ ਕਰਕੇ ਅੱਜ ਦੇਖਿਆ ਬਹੁਤ ਦੂਰੋਂ ਦੂਰੋਂ ਲੋਕ ਇੱਥੇ ਆ ਕੇ ਸੇਵਾ ਕਰ ਰਹੇ ਨੇ। ਕਿਸੇ ਵੀ ਤਰੀਕੇ ਦੀ ਲੋਕਾਂ ਨੂੰ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੈ, ਲੋਕਾਂ ਨੂੰ ਪਤਾ ਲੱਗ ਰਿਹਾ, ਉਹਨਾਂ ਤੱਕ ਪਹੁੰਚਾ ਰਹੇ ਨੇ। ਸੋ ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਜਲਦੀ ਤੋਂ ਜਲਦੀ ਅਸੀਂ ਇਸ ਤਰਾਸਦੀ ਤੋਂ ਬਾਹਰ ਨਿਕਲੀਏ, ਲੋਕੀ ਖੁਸ਼ਹਾਲੀ ਦੇ ਨਾਲ ਆਪਣੇ ਘਰਾਂ 'ਚ ਰਹਿਣ, ਉਹਨਾਂ ਦੇ ਬੱਚੇ ਖੁਸ਼ ਰਹਿਣ, ਪਰਿਵਾਰ ਉਹਨਾਂ ਦਾ ਖੁਸ਼ ਰਵੇ। ਅੱਜ ਦੇ ਦਿਨ ਤੇ ਅਸੀਂ ਪਰਮਾਤਮਾ ਦੇ ਚਰਨਾਂ 'ਚ ਹੀ ਅਰਦਾਸ ਕਰਦੇ, ਕਿਉਂਕਿ ਬਾਰਿਸ਼ ਬਹੁਤ ਹੋ ਰਹੀ ਹੈ ਪਹਾੜਾਂ 'ਚ, ਬਾਰਿਸ਼ ਔਰ ਪਾਣੀ ਅੱਗੇ ਹਾਲੇ ਵੀ ਬਹੁਤ ਸਪੀਡ ਨਾਲ ਪਾਣੀ ਆ ਰਿਹਾ। ਸੋ ਜਿੱਥੇ ਸਾਡੀ ਡਿਊਟੀ ਅਜਨਾਲਾ ਸਾਹਿਬ ਸਾਡੀ ਡਿਊਟੀ ਲਾਉਣਗੇ, ਲੋਕ ਜਿਹੜੀ ਕੋਈ ਸਾਡੀ ਸੇਵਾ ਲਾਉਣਗੇ, ਇਹ ਅਸੀਂ ਆਪਣਾ ਫਰਜ਼ ਸਮਝ ਕੇ ਪੂਰੀ ਕਰਾਂਗੇ।
ਜਿੱਦਾਂ ਸਾਰਿਆਂ ਨੂੰ ਪਤਾ ਹੈ, ਅਜਨਾਲੇ ਹਲਕੇ 'ਚ ਬਹੁਤ ਜ਼ਿਆਦਾ ਸਾਡੇ ਹੜ੍ਹ ਪੀੜਤ ਸਾਡੇ ਪਿੰਡ ਹੋਏ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਡਿਪਟੀ ਮੁੱਖ ਮੰਤਰੀ ਸਾਬਕਾ ਓਪੀ ਸੋਨੀ ਜੀ ਆਏ ਸੀ, ਉਹਨਾਂ ਨੇ ਸ਼ੁਰੂਆਤ ਕਰਾਈ ਹੈ। ਨਾਲ ਖਾਸ ਕਰਕੇ ਵਿਕਾਸ ਸੋਨੀ ਜੀ, ਉਹਨਾਂ ਦੀ ਸਾਰੀ ਟੀਮ ਅਜਨਾਲੇ ਹਲਕੇ 'ਚ ਆਈ ਹੈ। ਸਾਰਿਆਂ ਨਾਲੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਦਾ।